ਜ਼ਿੰਦਗੀ ਦੀਆਂ ਸੱਚੀਆਂ ਗੱਲਾਂ। ਸੱਚੀ ਗੱਲ ਮੈਂ ਆਖ ਸੁਣਾਵਦਾ ਹਾਂ, ਸੁਣੋ ਲਾ ਕੇ ਠੀਕ ਖਿਆਲ ਭਾਈ। ਕੋਈ ਜੀਵਿਆ ਜੱਗ ਤੇ ਬਰਸ ਚਾਰੇ, ਕੋਈ ਜੀਵਿਆ ਸੈਂਕੜੇ ਸਾਲ ਭਾਈ। ਕੋਈ ਹੋਏ ਕੇ ਬਿਰਧ ਸਫੈਦ ਮਰਿਆ, ਕੋਈ ਲੈ ਗਿਆ ਕਾਲੜੇ ਵਾਲ ਭਾਈ। ਕੋਈ ਸੱਤਰੇ ਸਾਲ ਦਾ ਹੋਏ ਮਰਿਆ, ਕੋਈ ਗਰਭ ਅੰਦਰ ਦਿੱਤਾ ਗਾਲ ਭਾਈ। ਕਿਸੇ ਪੁਰਸ਼ ਨੂੰ ਸੱਠਵੇਂ ਸਾਲ ਅੰਦਰ ਦੇਖੋ ਲੈ ਗਿਆ ਪੁਰਖ ਅਕਾਲ ਭਾਈ। ਕੋਈ ਪੁਰਸ਼ ਪਚਾਸਵੇਂ ਸਾਲ ਅੰਦਰ ਛੱਡ ਤੁਰਿਆ ਸੈਂਕੜੇ ਮਾਲ ਭਾਈ। ਕਿਸੇ ਪੁਰਸ਼ ਨੂੰ ਚਾਲੀਵੇਂ ਸਾਲ ਅੰਦਰ ਕੀਤਾ ਅਜਲ ਦੀ ਛੁਰੀ ਹਲਾਲ ਭਾਈ। ਕਿਸੇ ਪੁਰਸ਼ ਨੂੰ ਪੰਜੀਵੇਂ ਸਾਲ ਅੰਦਰ ਸਿਰ ਆ ਗਿਆ ਅਜਲ ਭੁਚਾਲ ਭਾਈ। ਕਿਸੇ ਪੁਰਸ਼ ਉੱਤੇ ਇੱਕੀ ਸਾਲ ਅੰਦਰ ਪਾਇਆ ਆਣ ਤਕਦੀਰ ਨੇ ਜਾਲ ਭਾਈ। ਕੋਈ ਪੁਰਸ਼ ਤੌਣ ਦੇ ਨਾਲ ਮਰਿਆ, ਕਿਸੇ ਪੁਰਸ਼ ਨੂੰ ਮਾਰ ਗਈ ਡਾਲ ਭਾਈ। ਅੱਗੇ ਹੁੰਦੀਆਂ ਸਨ ਜੋ ਬਹੁਤ ਉਮਰਾਂ, ਪੜ੍ਹੋ ਅਗਲਿਆਂ ਜੁਗਾਂ ਦਾ ਹਾਲ ਭਾਈ। ਕਲਯੁਗ ਸੈਂਕੜੇ ਸਾਲ ਦੀ ਉਮਰ ਕਹਿੰਦੇ, ਇਹੋ ਵੇਦ ਕੁਰਾਨ ਦੀ ਚਾਲ ਭਾਈ। ਤਾਂ ਮੈਂ ਸੈਂਕੜੇ ਸਾਲ ਦਾ ਖਿਆਲ ਕੀਤਾ, ਆਇਆ ਵਿੱਚ ਗਰੀਬ ਦੇ ਖਿਆਲ ਭਾਈ। ਦਇਆ ਸਿੰਘ ਅਖੀਰ ਨੂੰ ਗੱਲ ਮੁੱਕੀ, ਸਭ ਨੂੰ ਖਾ ਗਿਆ ਚੰਦਰਾ ਕਾਲ ਭਾਈ। ਦਇਆ ਸਿੰਘ ਅਖੀਰ ਨੂੰ ਗੱਲ ਮੁੱਕੀ, ਸਭ ਨੂੰ ਖਾ ਗਿਆ ਚੰਦਰਾ ਕਾਲ ਭਾਈ।